ਅਸੀਂ ਰੇਲਵੇ ਕ੍ਰਾਸਿੰਗ ਨੂੰ ਲੈ ਕੇ ਸਾਰੇ ਵਿਜ਼ਿਟ ਕਰ ਰਹੇ ਹਾਂ। ਸੈਂਟਰ ਦੀਆਂ ਟੀਮਸ ਆਈਆਂ ਨੇ ਰੇਲਵੇ ਮਿਨਿਸਟਰੀ ਤੋਂ ਔਰ ਸਾਰੇ ਅੰਮ੍ਰਿਤਸਰ ਦੇ ਵਿਜ਼ਿਟ ਕਰ ਰਹੇ ਹਾਂ। ਇਸ ਵੇਲੇ ਅਸੀਂ ਪੰਜਵਾਂ ਪੜਾਅ ਹੈ ਜਿਹੜਾ ਛੇਹਰਟੇ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਸਥਾਨ ਨੂੰ ਜਿਹੜਾ ਰਸਤਾ ਜਾਂਦਾ ਹੈ ਛੇਹਰਟਾ ਸਾਹਿਬ ਦੇ, ਅਸੀਂ ਉਸ ਰਸਤੇ ਤੇ ਖੜੇ ਹਾਂ। ਉਹ ਇਸ ਵੇਲੇ ਜਿੱਥੇ ਸਟੇਸ਼ਨ ਹੈ ਔਰ ਇੱਥੇ ਅਸੀਂ ਵਿਜ਼ੀਬਿਲਟੀ ਵੇਖ ਰਹੇ ਹਾਂ ਵੀ ਕਿਵੇਂ, ਸੌਰੀ, ਫਿਜ਼ੀਬਿਲਟੀ ਵੀ ਕਿਵੇਂ ਪੁਲ ਬਣ ਸਕਦਾ। ਪਰ ਮੁਸ਼ਕਲ ਇਸ ਗੱਲ ਦੀ ਹੈ ਕਿ ਨਾ ਤੇ ਅੰਡਰਪਾਸ ਦੀ ਫਿਜ਼ੀਬਿਲਟੀ ਬਣ ਰਹੀ ਹੈ। ਅਸੀਂ ਜੋ ਇੱਥੇ ਮੋਟਾ-ਮੋਟਾ ਅੰਦਾਜ਼ਾ ਲਾਇਆ, ਕਿਉਂਕਿ ਮਿਨੀਮਮ 60 ਫੁੱਟ ਕਲੀਅਰ ਜਗ੍ਹਾ ਚਾਹੀਦੀ ਸਾਨੂੰ, ਤੇ ਉਹ ਇੱਥੇ ਬਣ ਨਹੀਂ ਰਹੀ, ਕਿਉਂਕਿ ਜੇ ਅੰਡਰਪਾਸ ਬੰਦ ਹੈ ਤੇ ਫਾਟਕ ਬੰਦ ਹੋ ਜਾਣਾ ਤੇ ਪੂਰੀ ਟ੍ਰੈਫਿਕ ਇਸ ਇਲਾਕੇ ਦੀ ਜਿਹੜੀ ਅਗਲੇ ਪਿੰਡਾਂ ਨੂੰ ਜਾਣ ਵਾਲੀ ਜਾਂ ਇੱਥੋਂ ਸੜਕ ਤੋਂ ਪਾਰ ਰਹਿੰਦਾ, ਦੂਜਾ ਜਿਹੜੇ ਐਸ ਬੰਨੇ ਰਹਿੰਦੇ, ਇਹਨਾਂ ਦਾ ਵਪਾਰ ਵੀ ਪੂਰਾ ਠੱਪ ਹੋ ਜਾਣਾ ਜੇ ਬਿਲਕੁਲ ਬੰਦ ਹੋ ਜਾਂਦਾ। ਸੋ ਇਹ ਅਸੀਂ ਹੁਣ ਫਿਜ਼ੀਬਿਲਟੀ ਰਿਪੋਰਟ ਆਏਗੀ, ਉਹਦੇ ਮੁਤਾਬਕ ਇਨਕਰੋਚਮੈਂਟ ਜਿਹੜੀ ਹੈ, ਜਿਹੜਾ 60 ਫੁੱਟ ਬਾਜ਼ਾਰ ਦੱਸਦੇ ਆ, ਉਹ ਆਪਾਂ ਨੂੰ ਕਲੀਅਰ ਕਰਾਉਣਾ ਪੈਣਾ। ਮੈਂ ਸਾਰੇ ਮੋਹਤਬਰ ਸੱਜਣਾਂ ਨੂੰ ਇੱਕ ਗੱਲ ਕਹਿ ਦਿੱਤੀ ਹੈ ਕਿ ਭਾਈ ਇਹ ਮਣ ਤੁਸੀਂ ਕਲੀਅਰ ਕਰੋ। ਡਾਕਟਰ ਰਾਜਕੁਮਾਰ ਵੇਰਕਾ ਜੀ, ਇਹਨਾਂ ਨੂੰ ਵੀ ਹਰ ਵਾਰੀ ਸਵਾਲ ਹੁੰਦੇ ਆ, ਸਾਨੂੰ ਵੀ ਹੁੰਦੇ ਆ, ਸਾਨੂੰ ਕਹਿੰਦੇ ਜੀ ਫਾਟਕ ਖੁਲਾਓ ਜੀ। ਜਦੋਂ ਅਸੀਂ ਕਿਤੇ ਰੈਲੀ ਤੇ ਆਉਂਦੇ, ਕਿਸੇ ਮੀਟਿੰਗ ਤੇ ਆਉਂਦੇ, ਚਾਰ ਬੰਦੇ ਉੱਠ ਕੇ ਸਾਨੂੰ ਕੋਈ ਨਾ ਕੋਈ ਮੈਮੋਰੈਂਡਮ ਵੀ ਦਿੰਦੇ। ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਤੈਅ ਕਰੋ ਵੀ ਤੁਸੀਂ ਲੋਕਾਂ ਨਾਲ ਖਲੋਣਾ ਕਿ ਜਾਂ 100-150 ਬੰਦੇ ਨਾਲ ਖਲੋਣਾ ਹੈ। ਦੇਖੋ, ਇਨਕਰੋਚਮੈਂਟ ਤੁਹਾਨੂੰ ਪਿਛਾਂਹ, ਦੇਖੋ, ਜਗ੍ਹਾ ਹੋਊਗੀ ਤੇ ਬਣਾਵਾਂਗੇ। ਔਰ ਮੈਂ ਦਾਅਵੇ ਨਾਲ ਕਹਿੰਦਾ, ਜਿੰਨਾ ਇਨਕਰੋਚ ਕੀਤਾ ਉਹਨਾਂ ਦਾ ਵਪਾਰ ਵਧਣਾ ਹੈ ਜਿੱਦਣ ਬਣ ਗਿਆ, ਘਟਣਾ ਨਹੀਂ ਗਾ। ਵਪਾਰ ਵਧਣਾ ਹੈ ਕਿਉਂਕਿ ਬਾਜ਼ਾਰ ਖੁੱਲੇ ਹੋਣਗੇ, ਲੋਕਾਂ ਖੁਸ਼ੀ-ਖੁਸ਼ੀ ਤੁਹਾਡੇ ਕੋਲ ਆਉਣਾ ਹੈ। ਬਿਲਕੁਲ। ਤੇ ਤੁਸੀਂ ਇੱਕ ਤੈਅ ਕਰ ਲਓ ਆਪ ਸਾਰੇ ਇਕੱਠੇ ਹੋ ਕੇ ਵੀ ਆਪਾਂ ਇਹਨੂੰ ਆਪ ਹੀ ਪਿਛਾਂਹ ਕਰ ਲਓ। ਇਹ ਤਾਂ ਸਰਕਾਰ ਨੇ ਤਾਂ ਨੋਟਿਸ ਦੇਣੇ ਹੀ ਦੇਣੇ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਲੀਡਰ ਸਾਹਿਬਾਨ ਨੂੰ ਆਹਨਾ ਕਿ ਤੁਸੀਂ ਪਬਲਿਕ ਨਾਲ ਖਲੋਇਓ, ਲੋੜ ਨਹੀਂ ਕਿ ਵੇਖੋ ਗੁਰੂ ਹਰਗੋਬਿੰਦ ਸਾਹਿਬ ਦਾ ਰਾਹ ਜਾਂਦਾ ਹੋਵੇ ਤੇ ਅਸੀਂ ਮੱਲ ਕੇ ਬੈਠੇ ਹੋਈਏ, ਸਾਡੇ ਵੀ ਪੱਲੇ ਕੀ ਹੈ? ਕੁਛ ਨਹੀਂ ਹੈਗਾ। ਉਹਦੇ ਜਨਮ ਸਥਾਨ ਨੂੰ ਰਾਹ ਜਾਂਦਾ, ਅਸੀਂ ਵਲੇ ਹੋਣਾ ਸਾਨੂੰ ਤਾਂ, ਅਸੀਂ ਤਾਂ ਉਹ ਕੌਮ ਹੈ, ਅਸੀਂ ਤਾਂ ਖੋਲ ਦਿੰਦੇ ਆ ਰਸਤੇ ਹੋਰ, ਅਸੀਂ ਤਾਂ ਵੱਡੇ ਕਰਦੇ ਆ, ਅਸੀਂ ਨਿੱਕੇ ਕਰਕੇ ਬਹਿ ਗਏ ਆ। ਸੋ ਇਹਨੂੰ ਤੁਸੀਂ, ਮੈਂ ਛੇਹਰਟਾ ਸਾਹਿਬ ਦੇ ਵਸਨੀਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਬਾਜ਼ਾਰ ਵਾਲਿਆਂ ਨੂੰ, ਕਿ ਜਿੰਨੀ ਜਿੰਨੀ ਤੁਹਾਡੀ ਰਜਿਸਟਰੀ ਆ, ਉੱਥੋਂ ਤੱਕ ਆਪਣੀ ਇਨਕਰੋਚਮੈਂਟ ਪਿੱਛੇ ਲੈ ਜਾਓ। ਦੇਖੋ, ਬਾਰ-ਬਾਰ ਮੰਗ ਉੱਠਦੀ ਹੈ, ਬਾਰ-ਬਾਰ ਰੌਲਾ ਪੈਂਦਾ ਆ, ਸਾਡੇ ਤੱਕ ਵੀ ਲੋਕ ਆਉਂਦੇ ਨੇ ਰੈਲੀਆਂ 'ਚ, ਮੀਟਿੰਗਾਂ 'ਚ, ਹਰ ਜਗ੍ਹਾ ਤੇ। ਤੇ ਇਹ ਮੰਗ ਤਦ ਹੀ ਅਸੀਂ ਪੂਰੀ ਕਰ ਸਕਦੇ ਜਗ੍ਹਾ ਦਿਓ ਕਿਤੇ। ਤੇ ਜੇ ਇਹ ਰਸਤਾ ਇਦਾਂ ਰਿਹਾ, ਤੁਹਾਡੇ ਵਪਾਰ ਵੀ ਖਤਮ ਹੋਣੇ ਆ, ਤੁਹਾਡੀਆਂ ਜ਼ਮੀਨਾਂ ਦੇ, ਜਗ੍ਹਾ ਦੇ ਰੇਟ ਵੀ ਘਟਣੇ ਆ। ਤੇ ਜੇ ਇਹ ਬਣ ਗਿਆ ਤੇ ਤੁਹਾਡਾ ਸਾਰਿਆਂ ਦਾ ਸਮਝ ਲਓ ਕਿ ਨਵਾਂ ਸਿਵਲ ਏਰੀਆ ਬਣ ਜਾਣਾ। ਸੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਸਾਰਿਆਂ ਦਾ ਸਾਥ ਦਿਓ। ਸਾਰੇ ਬੰਦੇ ਚਾਹੁੰਦੇ ਆ, ਜਿੰਨੇ ਵੀ ਮੋਹਤਬਰ ਇੱਥੇ ਖੜੇ ਆ, ਬੱਬੂ ਜੀ ਖੜੇ ਨੇ, ਡਾਕਟਰ ਰਾਜਕੁਮਾਰ ਵੇਰਕਾ ਜੀ ਨੇ, ਸਾਡੇ ਕਸ਼ਮੀਰ ਹੁਣੀ ਖੜੇ ਨੇ, ਜਿੰਦ ਜੀ ਨੇ, ਔਰ ਸਾਰੇ ਜਿਹੜੇ ਮੋਹਤਬਰ ਆ, ਤੁਸੀਂ ਚਿਹਰੇ ਵੇਖ ਲਓ, ਪਛਾਣ ਲਓ, ਬਾਜ਼ਾਰ ਵਾਲੇ ਵੀ ਖੜੇ ਆ। ਅਸੀਂ ਬੜੀ ਕਲੀਅਰ ਗੱਲ ਕੀਤੀ ਹੈ ਕਿ ਤੁਹਾਨੂੰ ਦੇਖੋ, ਇਹ ਤੁਹਾਡੀਆਂ ਜਾਇਦਾਦਾਂ ਨੇ, ਤੁਹਾਡੀ ਚੀਜ਼ ਹੈ, ਤੁਸੀਂ ਇਹ ਕਲੀਅਰ ਕਰੋ। ਤੇ ਮੇਰਾ ਵਾਅਦਾ ਕਿ ਮੈਂ ਸਾਲ ਡੇਢ ਸਾਲ ਦੇ ਵਿੱਚ ਇਹਨੂੰ ਅਸੀਂ ਪ੍ਰੋਜੈਕਟ ਇਹਦਾ ਬਣਾ ਦੇਣਾ ਹੈ। ਅਸੀਂ ਪ੍ਰੋਜੈਕਟ ਬਣਾ ਕੇ ਤੁਹਾਨੂੰ ਸੌਂਪ ਦੇਣਾ। ਜਿੰਨੀ ਇਨਕਰੋਚਮੈਂਟ ਉਹਨੂੰ ਕਲੀਅਰ ਕਰੋ ਤੇ ਅਸੀਂ ਇਹਨੂੰ ਤੁਹਾਨੂੰ ਪੁਲ ਇੱਥੇ ਬਣਾ ਕੇ ਦਈਏ। ਤੁਸੀਂ ਵੀ ਸੁਖੀ ਰਹੋ, ਸਾਰੇ ਲੋਕ ਸੁਖੀ ਰਹਿਣ।